ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਹੋਰ ਕੀ ਹਾਲ ਚਾਲ ਆ ਸਾਰੇ ਵੀਰਾਂ ਦੇ? ਪਰਮਾਤਮਾ ਦੀ ਮਿਹਰ ਨਾਲ ਕੰਮ ਚੱਲੀ ਜਾਂਦਾ ਵਧੀਆ ਆਪਣਾ ਪਟਾਈ ਦਾ, ਜੋਰਾਂ ਤੇ ਲੱਗੇ ਪਏ ਆ। ਬਸ ਪਰਮਾਤਮਾ ਇੱਦਾਂ ਸਾਥ ਦਈਏ, ਮੌਸਮ ਨਾ ਖਰਾਬ ਹੋਵੇ। ਸਵੇਰੇ ਵਾਹ ਬੱਦਲ ਜਾ ਹੋ ਗਏ, ਫੇਰ ਜੇ ਬੱਦਲ ਆਉਂਦਾ ਉਦੋਂ ਡਰ ਲੱਗਦਾ, ਬੱਦਲ ਨਾ ਹੋਵੇ ਬਸ। ਇੱਦਾਂ ਧੁੱਪ ਲੱਗੇ ਤਾਂ ਮਾਲ ਵੀ ਫੇਰ ਸੁੱਕਦਾ ਵਾ, ਗਿੱਲਾ ਮਾਲ ਰਵੇ ਤਾਂ ਮਾਲ ਦਾ ਰੰਗ ਬਣਦਾ ਹੀ ਨਹੀਂਗਾ। ਹੁਣ ਧੁੱਪ ਲੱਗੀ, ਦੇਖੋ ਕਿੱਦਾਂ ਆਲੂ ਐ ਚਮਕਦਾ ਹੁਣ ਖੱਤੇ ਦੇ ਦਾ, ਕਿਉਂਕਿ ਮਿੱਟੀ ਥੱਲੇ ਗਿੱਲੀ ਆ ਤੇ ਫਿਰ ਉਹ ਕਾਲਾ ਕਾਲਾ ਰਹਿੰਦਾ ਆਲੂ ਜੇ ਧੁੱਪ ਨਾ ਲੱਗੇ ਤਾਂ। ਧੁੱਪ ਲੱਗਣੀ ਆਲੂ ਨੂੰ ਬਹੁਤ ਜ਼ਰੂਰੀ ਆ, ਦਾ ਵਧੀਆ ਰੰਗ ਬਣ ਜਾਂਦਾ, ਫਿਰ ਢੇਰੀ ਵੀ ਵਧੀਆ ਰੰਗ ਲੱਗਦਾ, ਚਿੱਟੀ ਚਿੱਟੀ ਢੇਰੀ ਲੱਗਦੀ ਦੇਖਣ ਨੂੰ। ਲੋ ਵੀਰ ਜੀ, ਕੰਮ ਚੱਲੀ ਜਾਂਦਾ ਆਪਣਾ ਵਧੀਆ। ਦੇਖੋ ਐ ਚਿੱਟਾ ਚਿੱਟਾ ਕੀਤਾ ਆਲੂ ਨੇ, ਸਾਰਾ ਧਰਤੀ ਚਿੱਟੀ ਕੀਤੀ ਵੀ ਆਲੂ ਨੇ। ਦੱਸੋ ਝਾੜ ਕਿਵੇਂ ਆ? ਦੋ ਸਾਹਣ ਛੱਡੇ ਹੋਏ ਆ ਪੱਟਣ, ਵਧੀਆ ਪਟਾਈ ਹੋਈ ਜਾਂਦੀ ਦੋਵਾਂ ਨਾਲ ਆਰਾਮ ਨਾਲ।
एक गिलास में पावा यार।
ਕਿੱਲੀ।
ਉਹ ਥਰਮਸ ਪਰ ਗਿਆ ਸੀ, ਗਲਾਸ ਚ ਪਾਤਾ ਉਹਨਾਂ ਕੀ।
ਹਾਂਜੀ ਵੀਰ ਜੀ, ਚੱਲੀ ਜਾਂਦਾ ਕੰਮ ਵਧੀਆ ਪਟਾਈ ਦਾ। ਤੇ ਅੱਜ ਥੋੜੀ ਲੇਬਰ ਅੱਜ ਘਟ ਗਈ ਆ, ਕੱਲ ਨੂੰ ਫੇਰ ਵਾਜੂਗੀ। ਇੱਦਾਂ ਹੁੰਦਾ ਕਿਸੇ ਦਿਨ ਘਟ ਜਾਂਦੀ ਆ, ਦੋ ਚਾਰ ਬੁੜੀਆਂ ਘਟ ਜਾਂਦੀਆਂ, ਕਿਤੇ ਦੋ ਚਾਰ ਵੱਧ ਜਾਂਦੇ ਆ, ਇੱਦਾਂ ਹੀ ਰਹਿੰਦਾ ਹੁਣ। ਦੇਖੋ ਜੇ ਹੋਰ ਆ ਗਏ ਤਾਂ ਵੱਧ ਘੱਟ ਇੱਦਾਂ ਕੰਮ ਚੱਲੀ ਜਾਣਾ। ਜਾਲ ਢਿੱਲਾ ਕੀਤਾ ਨਾ ਹੁਣ ਕੰਮ ਥੋੜਾ ਆ। ਹੁਣ ਆ ਗਈ ਆ ਚਾਹ ਵੀਰ ਜੀ, ਆ ਜਾਓ ਪਲਾਈਏ ਚਾਹ ਤੁਹਾਨੂੰ, ਜਿਹੜੇ ਜਿਹੜੇ ਵੀਰ ਨੇ ਪੀਣੀ ਆ। ਹਾਂ
ਹੋਰ ਕੇ ਚਾਹ ਪੀ ਲੈ ਥੋੜੇ ਤੇ।
ਹਾਂ ਲੋ ਬਾਈ ਜੀ, ਚੱਲੀ ਜਾਂਦਾ ਕੰਮ ਆਪਣਾ ਜੋਰਾਂ ਤੇ, ਪਟਾਈ ਦਾ ਕੰਮ ਚੱਲਦਾ ਜੋਰਾਂ ਤੇ, ਉੱਧਰ ਵੀ ਚੱਲੀ ਜਾਂਦਾ। ਦੋ ਟਰੈਕਟਰ ਲੱਗੇ ਅੱਜ ਵਧੀਆ, ਅੱਜ ਵਧੀਆ ਕੰਮ ਤੁਰਿਆ, ਅੱਜ ਨਹੀਂ ਲੇਬਰ ਬਹਿਣ ਦਿੱਤੇ ਇੱਕ ਮਿੰਟ ਵੀ। ਲੋ ਬਾਈ ਜੀ, ਚੱਲੀ ਜਾਂਦਾ ਕੰਮ ਪਟਾਈ ਦਾ ਵਧੀਆ, ਖਿੱਚੇ ਜਾਣਾ ਅੱਜ ਕੰਮ ਕਾਫੀ, ਅੱਜ ਕੰਮ ਖਿੱਚਿਆ ਜਾਣਾ।
ਕੰਮ ਚੱਲੀ ਜਾਂਦਾ, ਮਾਲਕ ਦੀ ਮਿਹਰ ਨਾਲ ਏਦਾਂ ਚੱਲੀ ਜਾਵੇ। ਅੱਜ ਤਾਂ ਬੱਦਲਵਾਈ ਜੀ ਹੋ ਗਈ ਅੱਜ, ਅੱਜ ਬੱਦਲ ਜਿਹਾ ਹੀ ਆ ਹਲੇ। ਪਰਮਾਤਮਾ ਮੀਂਹ ਮੂੰਹ ਨਾ ਹੁਣ ਪਾਵੇ। ਆਹ ਦੇਖੋ ਇੰਨਾ ਕੁ ਦੇਖਦਾ ਸੂਰਜ ਮਾੜਾ ਜਿਹਾ ਡਿਮਾ ਜਿਹਾ ਐ, ਬਹੁਤ ਬੱਦਲ ਅੱਜ। ਇਹ ਤਾਂ ਬੱਦਲਵਾਈ ਬਹੁਤ ਹੋਈ ਪਈ ਆ। ਇੱਧਰ ਨੂੰ ਵਾਹਵਾ ਗੂੜਾ ਆਇਆ ਪਿਆ। ਲੋ ਵੀਰ ਜੀ ਦੇਖ ਲਓ, ਆ ਡੋਗੀ ਸਾਡਾ ਉੱਪਰ ਏਦਾਂ ਬੋਰੀਆਂ ਤੇ ਬਹਿ ਕੇ ਨਜ਼ਾਰੇ ਲੈਂਦਾ ਰਹਿੰਦਾ। ਦੇਖੋ ਜਿਉਂ ਟਰਾਲੀ ਲੱਦਣ ਲੱਗ ਪਏ, ਨਾਲ ਹੀ ਇਹਨੇ ਟਰਾਲੀ ਚੜ ਜਾਣਾ ਬਸ, ਆ ਕੇ ਬਹਿ ਦਾ ਏਦਾਂ ਬੋਰੀਆਂ ਤੇ, ਨਾਲ ਹੀ ਜਾਣਾ ਤੇ ਨਾਲ ਹੀ ਆਉਣਾ। ਬਰੂਨੋ ਓਏ, ਤੇਰੇ ਕੋਲ ਥੱਲੇ ਨਹੀਂ ਬਹਿ ਹੁੰਦਾ। ਓ ਬੁੰਨੀ ਕੀ ਹੋ ਗਿਆ? ਭਰਾਈ ਦਾ ਕੰਮ ਚੱਲੀ ਜਾਂਦਾ ਵੀਰ ਜੀ, ਅਸੀਂ ਲੱਗੇ ਲੋਡ ਕਰਨ, ਨਾਲ ਨਾਲ ਭਰਾਈ ਹੋਈ ਜਾਂਦੀ ਇੱਧਰ, ਇੱਧਰ ਵੀ ਭਰਨ ਦੇ ਆ। ਅਸੀਂ ਲੱਗੇ ਲੋਡਿੰਗ ਕਰਨ। ਖਿੱਚੀ ਚਲੋ, ਖਿੱਚੀ ਚਲੋ ਕੰਮ ਯਾਰਾ। ਸਾਈਡ ਤੇ ਕਰ ਲਾ ਨਿਆਣੇ।
ਕਿ ਦਿਮਾਗ ਘੁੰਮ ਗਏ। ਸੱਤਰ ਬੋਰੀ ਹੈਂ। ਉਹ ਆਹੋ, ਆਲੂ ਨਹੀਂ ਹੁੰਦਾ ਫੇਰ ਥੋੜੀ ਹੋਣਾ। ਆਪਣੇ ਸਾਰੇ ਇਦਾਂ ਹੀ ਆ, ਦੇਖੀ ਚੱਲ ਤੂੰ। ਤੇਰਾ ਪੈਸੇ ਇਕੱਠੇ ਹੋਣਾ ਐਤਕੀ ਵਧੀਆ।
भगवान करे।
ਹਾਂ, ਉਹੀ ਜਾਣਾ ਹੋਇਆ ਨਾ, ਦੇਖੀ ਤੂੰ। ਤੇਰਾ ਦੋ ਸੌ ਬੋਰੀ ਤਾਂ ਪਾਰ ਹੋ ਵੀ ਗਿਆ ਤੇਰਾ।
काल्हि तऽ ई सब हमे लए लेब।
ਆ ਤੈਨੂੰ ਮੈਂ ਅੱਗੇ ਪੈ ਬੋਲਿਆ, ਮੈਂ ਕਿਹਾ ਸਾਰਾ ਗੀਤਾ ਨੂੰ ਪੱਟ ਦੇਣਾ ਇੱਥੇ ਸਾਰਾ, ਕੱਲਾ ਤੂੰ ਪੱਟੀ, ਉਧਰ ਬਾਕੀ ਉਧਰ ਪਟੂਗਾ। ਨਹੀਂ ਨਹੀਂ, ਕੱਲਾ ਤੂੰ ਪੱਟ ਲਈ ਇੱਧਰ, ਤੇਰੇ ਜੋਗਾ ਵਾਧੂ ਆ।
क्या गो छओ गो पक्की।
ਕੋਈ ਬਾਤ ਨਹੀਂ, ਉਹ ਜ਼ਰੂਰਤ ਬਾਰੇ ਔਰ ਉਹਨੇ ਉਖਾੜ ਲੈਵੋ। ਹਾਂ, ਲੋ ਬਾਈ, ਹੁਣ ਖਾਲੀ ਕਰਕੇ ਆਈਏ ਟਰਾਲੀ। ਦੋ ਗੇੜੇ ਭਰ ਗਏ ਆ ਤੇ ਫਿਰ ਬਾਕੀ ਮਾਲ ਦੋ ਗੇੜੇ ਬਾਅਦ ਚੋਂ ਫੇਰ ਲੈ ਆਣੇ ਆ। ਇੱਕ ਵਾਰੀ ਦੋਵੇਂ ਇਕੱਠੀਆਂ ਹੀ ਖਾਲੀ ਕਰੇ ਆਉਣੀਆਂ ਇੱਕ ਵਾਰੀ ਆਪਾਂ ਹੁਣ। ਆਹ ਵਾਲੀਆਂ ਗੇਲਾਂ, ਆਹ ਵਾਲੀਆਂ ਆ ਗਿਣ ਕਿੰਨੀਆਂ ਬੋਰੀਆਂ ਇਹ ਇਹ ਉਹਦੀਆਂ ਹੀ ਆ, ਜਤਰੂ ਦੀਆਂ। ਅੱਛਾ, ਲਓ ਬਾਈ ਜੀ, ਰਹਿ ਗਿਆ ਗੇੜਾ ਆਪਣਾ ਇੱਕ ਹੋਊਗਾ ਜਾਂ ਡੇਢ ਕੁ ਹੋ ਜਾਊਗਾ। ਕੰਮ ਗਿਆ ਨਿਬੜ, ਚੱਕਿਆ ਗਿਆ ਮਾਲ, ਬਸ ਚੱਕਿਆ ਗਿਆ ਮਾਲ ਤੇ ਆ ਰਹਿ ਗਿਆ। ਲਓ ਜੀ ਬਾਈ ਜੀ, ਹੁਣ ਨਿਬੜਿਆ ਕੰਮ, ਮਾਲ ਚੱਕ ਲਾ ਸਾਰਾ, ਹੁਣ ਲੈ ਜਾਵਾਂਗੇ। ਹੁਣ ਢੇਰੀ ਲਾਉਣੇ ਚੱਲ ਕੇ, ਬੋਰੀਆਂ ਫੜ ਕੇ ਰੱਖਿਓ। ਹੁਣ ਢੇਰੀ ਲਾ ਕੇ ਫਿਰ ਤਰਪਾਲ ਪਾ ਦੇਣੀ ਆ ਤੇ ਪਰਾਲੀ ਸਵੇਰੇ ਪਾਵਾਂਗੇ, ਹਨੇਰਾ ਹੋ ਜਾਣਾ ਜ਼ਿਆਦਾ। ਇਹ ਕੰਮ ਆਪਾਂ ਨਿਬੇੜ ਦੇਣਾ ਵਾ ਢੇਰੀ ਵਾਲਾ। ਬਸ ਢੇਰੀ ਨਹੀਂ ਰੱਖਣੀ, ਢੇਰੀ ਲਾ ਦੇਣੀ ਹੁਣੇ ਆਪਾਂ।
ਚੱਲ ਵੀ ਰਾਜਾ, ਚੱਲ ਚੱਲ ਚੱਲ। ਉਹ ਮਾਲ ਚੱਕਿਆ ਗਿਆ ਸਾਰਾ, ਇੰਨਾ ਹੀ ਬਹੁਤਾ ਟਾਈਮ ਨਾਲ ਮਾਲ ਚੱਕਿਆ ਗਿਆ। ਬਸ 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 ਬਸ, ਇੰਨੇ ਝੋਕੇ ਨਹੀਂ ਮਾਰਨੇ, ਆਲੂ ਡਿੱਗ ਜੂਗੇ। ਚਲੋ ਬਾਈ ਜੀ, ਹੁਣ ਮਿਲਦੇ ਆ ਫਿਰ ਕਿਸੇ ਹੋਰ ਵਲੌਗ ਦੇ ਨਾਲ। ਹੁਣ ਆਪਾਂ ਕਰਦੇ ਆ ਸਮਾਪਤੀ ਤੇ ਸਵੇਰੇ ਮਿਲਾਂਗੇ ਫੇਰ ਤੁਹਾਨੂੰ।
ਲੋ ਜੀ, ਅੱਜ ਹੋ ਗਿਆ ਬੱਦਲ, ਕਿਣ ਮਿਣ ਵੀ ਹੋਈ ਆ ਮਾੜੀ ਮੋਟੀ, ਤਾਂ ਮੇਰੇ ਡੈਡੀ ਹੋਣੀ ਲੱਗੇ ਹੋਏ ਆ ਵਾਹਣ ਚੁਗਣ, ਹਲ ਮਾਰਦੇ ਪਏ ਮਾੜੇ ਮਾੜੇ ਲਾ ਕੇ। ਉਧਰ ਲੇਬਰ ਲੱਗੀ ਹੋਈ ਆ ਵਾਹਣ ਚੁਗਣ। ਹਾਂ, ਖਾਂਦਾ ਛੋਟਾ। ਦੇਖਦੇ ਆ ਆਲੂ ਪੱਟਦੇ ਆ ਹੁਣ, ਰੁੱਕ ਕੇ ਪੱਟਦੇ ਦਸ ਪੰਦਰਾਂ ਮਿੰਟ, ਘੰਟਾ ਕੁ ਰੁਕ ਰਿਆਂਗੇ ਨਾ, ਫੇਰ ਪੱਟਦੇ ਆ ਆਲੂ।
ਲਓ ਜੀ।